ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਾਂਗੇ ਵੋਟਾਂ ਦੀ। ਸਾਡੇ ਇੰਡੀਆ 'ਚ ਵੋਟਾਂ ਪੈ ਰਹੀਆਂ ਨੇ, ਅਸੀਂ ਲੋਕ ਨਾ ਪਕੌੜਿਆਂ ਪਿੱਛੇ ਲੜੀ ਜਾ ਰਹੇ ਹਾਂ ਸਿਰਫ। ਆਹ ਦੇਖੋ, ਕਿਸੇ ਮੰਤਰੀ ਦੀ ਪਾਰਟੀ ਆ, ਸੱਦੇ ਹੋਣਗੇ, ਪਕੌੜਿਆਂ ਪਿੱਛੇ ਧੱਕਮ ਧੱਕੀ ਹੋਈ ਜਾਂਦੇ ਹਾਂ ਅਸੀਂ। ਕੀ ਅਸੀਂ ਚੰਗਾ ਸੋਚ ਸਕਦੇ ਹਾਂ? ਦੱਸੋ। ਨਹੀਂ ਸੋਚ ਸਕਦੇ। ਕਿਸੇ ਮੰਤਰੀ ਨੇ ਹੁਣ ਤੱਕ ਕਿਸੇ ਦੇ ਸਕੂਲ ਦੀ ਗੱਲ ਕੀਤੀ ਆ? ਪੜ੍ਹਾਈ ਦੀ ਗੱਲ ਕੀਤੀ ਆ? ਨਹੀਂ ਕੀਤੀ। ਗੱਲ ਕਾਹਦੀ ਕਰਦੇ ਆ? ਆਟਾ ਦਾਲ ਦੀ। ਸਾਨੂੰ ਇਹ ਚਾਹੀਦੇ ਆ? ਇਹ ਤੁਸੀਂ ਆਪ ਕਮਾ ਸਕਦੇ ਹੋ। ਜਦ ਕਿ ਪੜ੍ਹਾਈ ਬਹੁਤ ਮਹਿੰਗੀ ਆ, ਜਦ ਕਿ ਇਹ ਫ੍ਰੀ ਚਾਹੀਦੀ ਆ। ਫ੍ਰੀ ਤਾਂ ਇਹ ਚਾਹੀਦੀ ਆ ਨਾ, ਪੜ੍ਹਾਈ ਫ੍ਰੀ ਚਾਹੀਦੀ ਆ, ਪਰ ਇਹਦੀ ਗੱਲ ਕੋਈ ਨਹੀਂ ਕਰਦਾ। ਸਰਕਾਰੀ ਚੀਜ਼ ਘਾਟੇ ਜਾਂਦੀ, ਜੇ ਉਹੀ ਚੀਜ਼ ਪ੍ਰਾਈਵੇਟ ਹੋ ਜਾਂਦੀ, ਉਹਦਾ ਨਫੇ 'ਚ ਜਾਂਦੀ ਆ। ਕਿਵੇਂ ਹੋ ਜਾਂਦਾ? ਸਾਨੂੰ ਸੋਚਣ ਵਾਲੀਆਂ ਗੱਲਾਂ ਨੇ। ਅਸੀਂ ਪਕੌੜਿਆਂ ਤੇ ਖੁਸ਼ ਹੋਈ ਜਾਂਦੇ ਆ, ਪਕੌੜਿਆਂ ਪਿੱਛੇ ਲੜੀ ਜਾਂਦੇ ਆ। ਠੀਕ ਆ, ਵੋਟਾਂ ਦੇ ਦਿਨ ਨੇੜੇ ਆਈ ਜਾ ਰਹੇ ਨੇ, ਦਾਰੂ ਸਾਨੂੰ ਫ੍ਰੀ ਚ ਪਿਲਾਈ ਜਾ ਰਹੇ ਨੇ। ਉਹੀ ਪਤਾ ਨਹੀਂ ਕਿੰਨੀ ਬੇਕਾਰ ਦਾਰੂ ਆ, ਕਿੰਨੇ ਘਰ ਉਜਾੜਤੇ, ਕਿੰਨੇ ਲੋਕਾਂ ਦੀ ਮੌਤਾਂ ਹੋ ਚੁੱਕੀਆਂ ਨੇ ਉਹ ਦਾਰੂ ਨਾਲ। ਪਰ ਲੋਕੀ ਅਸੀਂ ਨਹੀਂ ਸੁਧਰ ਸਕਦੇ। ਉਹਨਾਂ ਨੂੰ ਪਤਾ ਇਹਨਾਂ ਨੂੰ ਦਾਣਾ ਕਿੱਦਾਂ ਪਾਉਣਾਗਾ। ਅਸੀਂ ਦੇ ਰੈਲੀ ਤੇ ਰੈਲੀ ਮਗਰ ਜਾਈ ਜਾਂਦੇ ਆ, ਲੋਕਾਂ ਦੇ ਵਾਂਗ ਕੁੱਤੇ ਵਾਂਗ ਤੁਰੇ ਜਾਂਦੇ ਆ ਅਸੀਂ ਉਹਨਾਂ ਮਗਰ। ਕਿ ਰੈਲੀਆਂ ਵਾਲਾ ਪੈਸਾ ਹੈਡਿੰਗ ਬੋਰਡਾਂ ਤੇ ਲਾ ਕੇ, ਠੀਕ ਹੈ ਨਾ, ਵੀ ਤੁਸੀਂ ਜਿੱਤ ਜਾਓਗੇ? ਕਿ ਹੈਡਿੰਗ ਬੋਰਡ ਜ਼ਰੂਰੀ ਨੇ? ਜੇ ਤੁਸੀਂ ਕੰਮ ਕੀਤਾ, ਵੋਟ ਲੋਕੀ ਪਾ ਦੇਣਗੇ, ਤੇ ਉਹੀ ਲੋਕਾਂ ਉੱਪਰ ਪੈਸਾ ਲਾਇਆ ਜਾਵੇ। ਮੰਤਰੀਆਂ ਦੇ ਘਰੋਂ ਅਰਬਾਂ ਖਰਬਾਂ ਰੁਪਈਆ ਫੜਿਆ ਗਿਆਗਾ, 4-4, 5-5 ਦਿਨ ਲੱਗ ਗਏ ਪੈਸਾ ਗਿਣਦਿਆਂ ਨੂੰ, ਠੀਕ ਆ। ਪਰ ਪੈਸਾ ਗਿਆ ਕਿੱਥੇ? ਲੋਕਾਂ ਦਾ ਪੈਸਾ ਹੀ ਹੈ ਨਾ। ਵੀਰ ਭੈਣੇ, ਵੋਟਾਂ ਨੇ, ਧਿਆਨ ਨਾਲ ਆਪਣਾ ਜੋ ਵੀ ਕੰਮ ਕਰਨਾ ਧਿਆਨ ਨਾਲ ਕਰੋ, ਠੀਕ ਹੈ ਨਾ? ਇਹਨਾਂ ਕੁੱਤਿਆਂ ਪਿੱਛੇ ਨਾ ਲੱਗੋ। ਧੰਨਵਾਦ ਜੀ।